Punjabi Radio USA, Punjabi TV USA ਦੇ ਉੱਤੇ ਸਵਾਗਤ ਹੈ। ਆਪਾਂ 46ਵੇਂ ਮਹਾਨ ਨਗਰ ਕੀਰਤਨ ਦੇ ਉੱਤੇ ਇੱਥੇ ਇਕੱਤਰ ਹੋਏ ਹਾਂ, ਗੁਰਦੁਆਰਾ ਸਾਹਿਬ Tierra Buena Yuba City. ਆਪਣੇ ਨਾਲ California ਦਾ ਖੇਤੀਬਾੜੀ ਮਹਿਕਮੇ ਵਾਲੇ ਜਿਹੜੇ ਉਹ ਜੁੜੇ ਹੋਏ ਆ। ਆਓ ਉਹਨਾਂ ਦੀ ਟੀਮ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਰਾਜ ਰੰਧਾਵਾ ਜੀ।
CDFA ਦੇ ਨਾਲ ਕੰਮ ਕਰਦੇ?
ਹਾਂਜੀ, ਅਸੀਂ California Department of Food and Agriculture ਨਾਲ ਕੰਮ ਕਰਦੇ ਹਾਂ ਜੀ। ਆਹ ਸਾਰੀ ਸਾਡੀ ਟੀਮ ਸਾਡੇ ਨਾਲ ਹੈਗੀ ਜੀ। ਤੇ ਇਹ ਜਵੇਦ ਇਕਬਾਲ, ਜੋਨਥਨ, ਸੰਦੀਪ, ਅੰਬਿਕਾ ਜੀ, ਅਸੀਂ ਸਾਰੇ ਇਕੱਠੇ ਕੰਮ ਕਰਦੇ।
ਸੋ ਰਾਜ ਜੀ, ਥੋੜਾ ਦੱਸੋ, ਅੱਜ ਤੁਹਾਡਾ ਇੱਥੇ ਜਿਹੜਾ ਬੂਥ ਲਾਇਆ ਆ, ਕੀ ਇਸ ਦੇ ਵਿੱਚੋਂ ਤੁਸੀਂ ਦੱਸਣਾ ਚਾਹੁੰਦੇ ਆ? ਜਿਹੜੇ ਇੱਥੇ ਫਾਰਮਰਸ ਆ, ਗਰੋਵਰਸ ਆ, ਉਹਨਾਂ ਲਈ ਆ, ਆਮ ਲੋਕਾਂ ਲਈ ਆ, ਕਿੰਨਾ ਵਾਸਤੇ ਆ ਮੇਨ ਇਹ?
ਇਹ ਸਾਡਾ ਜੀ ਮੇਨ ਜਿਹੜਾ ਬੂਥ ਹੈਗਾ, ਇਹ ਆਮ ਲੋਕਾਂ ਲਈ ਹੈਗਾ, ਜਿਨ੍ਹਾਂ ਦੇ ਘਰ ਦੇ ਵਿੱਚ ਬੈਕਯਾਰਡ ਦੇ ਵਿੱਚ ਜਿਹੜੇ ਉਹ ਫਲ ਸਬਜ਼ੀਆਂ ਵਗੈਰਾ ਉਗਾਉਂਦੇ ਆ ਜਿੱਦਾਂ, ਉਹਨਾਂ ਦੀ ਸਾਂਭ ਸੰਭਾਲ ਲਈ ਜਿੱਦਾਂ।
ਹੂੰ ਹੂੰ
ਤੇ ਕੁਝ ਸਾਡੀਆਂ ਕੁਝ ਇਨਵੇਸਿਵ ਸਾਡੀ ਫਰੂਟ ਫਲਾਈਜ਼ ਹੁੰਦੀਆਂ ਜੀ, ਉਹ ਜਿਹੜੀਆਂ ਮਤਲਬ ਸਾਡੇ ਸਾਊਦਰਨ California ਦੇ ਵਿੱਚ ਉਹ ਹੈਗੀਆਂ, ਤੇ ਉਹ ਕੁਝ ਸਾਡੇ ਸੈਂਟਾ ਕਲੈਰਾ ਤੇ ਐਲਾਮੀਡਾ ਕਾਉਂਟੀ ਦੇ ਵਿੱਚ ਇੱਕ ਮੈਡੀਟੇਰੀਅਨ ਫਰੂਟ ਫਲਾਈ ਆਈ ਆ ਜੀ, ਉਹਦੀ ਇਨਫੈਸਟੇਸ਼ਨ ਹੋਈ ਆ।
ਹੂੰ ਹੂੰ
ਤੇ ਅਸੀਂ ਚਾਹੁੰਦੇ ਆ ਕਿ ਉਹਦੇ ਬਾਰੇ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਵੀ ਜੇ ਤੁਸੀਂ ਆਪਣੀ ਬੈਕਯਾਰਡ ਦੇ ਵਿੱਚ ਕੋਈ ਆਪਣੇ ਫਰੂਟਸ ਜਾਂ ਫਲ ਜਾਂ ਸਬਜ਼ੀਆਂ ਕਰਦੇ ਆ, ਤੇ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ, ਮਤਲਬ ਜਦੋਂ ਤੁਹਾਡੇ ਖੇਤੀਬਾੜੀ ਮਹਿਕਮੇ ਵਾਲੇ ਤੁਹਾਡੇ ਨਾਲ ਪਹੁੰਚ ਕਰਦੇ ਆ ਤੇ ਤੁਸੀਂ ਉਹਨਾਂ ਨੂੰ ਸਹਿਯੋਗ ਦਿਓ ਜਦੋਂ ਉਹ ਤੁਹਾਡੀਆਂ ਸਬਜ਼ੀਆਂ ਨੂੰ ਇੰਸਪੈਕਟ ਕਰਨਾ ਚਾਹੁੰਦੇ, ਕਿਉਂਕਿ ਅਸੀਂ ਜਾਲ ਵੀ ਲਾਉਂਦੇ ਆ ਜਿੱਦਾਂ, ਅਸੀਂ ਉਹਨਾਂ ਦੀ ਟਰੀਟਮੈਂਟ ਵੀ ਕਰਦੇ ਆ, ਤੇ ਅਸੀਂ ਉਹਨਾਂ ਨੂੰ ਜਦੋਂ ਫਰੂਟ ਕਟਿੰਗ ਵੀ ਹੁੰਦੀ ਹੈ ਜੀ ਉੱਥੇ ਜਿੱਦਾਂ, ਤੇ ਅਸੀਂ ਚਾਹੁੰਦੇ ਆ ਵੀ ਉਹ ਤੁਸੀਂ ਮਤਲਬ ਤੁਸੀਂ ਉਹਨਾਂ ਨੂੰ ਤੁਸੀਂ ਤੁਹਾਡੇ ਸਾਰੇ ਕੋਈ ਕੁਐਸਚਨ ਹੈਗੇ ਆ, ਤੁਸੀਂ ਸਾਨੂੰ ਦੱਸੋ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ।
ਹਾਂ ਹਾਂ ਹੂੰ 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 ਹੂੰ
ਤੇ ਇਹ ਸਾਡਾ ਮੇਨ ਅਵੇਅਰਨੈਸ ਦਾ ਕੰਮ ਹੈਗਾ ਜੀ। ਤੇ ਇਹਦੇ ਲਈ ਅਸੀਂ ਆ ਜਿਹੜਾ ਫਲਾਇਰ ਹੈਗਾ ਜਿੱਦਾਂ, ਅਸੀਂ ਸਾਰਾ ਇਹ ਦੇ ਰਹੇ ਆ।
ਠੀਕ ਹੈ।
ਇਹ ਮਤਲਬ Punjabi ਦੇ ਵਿੱਚ ਅਸੀਂ ਫਲਾਇਰ ਬਣਾਏ ਹੋਏ ਆ, ਇਹ ਅਸੀਂ ਸਪਰੈਡ ਕਰ ਰਹੇ ਆ ਜੀ ਸਾਰੇ ਲੋਕਾਂ ਨੂੰ ਜਿੱਦਾਂ ਇੱਥੇ ਜਿਹੜੇ ਆ ਰਹੇ ਆ, ਤਾਂ ਕਿ ਉਹ ਅੱਗੇ ਤੋਂ ਅੱਗੇ ਇਹ ਚੀਜ਼ ਨੂੰ ਸਪਰੈਡ ਕਰਨ ਜਿੱਦਾਂ।
ਹੂੰ ਜੀ। ਸੋ ਇਹ ਜਿਹੜੀ ਇਨਵੇਸਿਵ ਫਲਾਈ ਆ, ਇਹਨੂੰ ਫੜਨ ਦਾ ਫਿਰ ਤਰੀਕਾ ਕੀ ਆ ਮੇਨ?
ਤੇ
ਆਮ ਬੰਦਾ ਹੁਣ ਸਾਰਿਆਂ ਦੀ ਤੁਹਾਡੇ ਤੱਕ ਅਪਰੋਚ ਨਹੀਂ, ਤੁਸੀਂ ਸਾਰਿਆਂ ਦੇ ਜਾ ਨਹੀਂ ਸਕਦੇ, ਸੋ ਕੀ ਉਹਦਾ ਪ੍ਰੀਕਾਸ਼ਨ ਕੀ ਆ?
ਹਾਂਜੀ, ਸਭ ਤੋਂ ਮੇਨ ਤਾਂ ਸਭ ਤੋਂ ਪਹਿਲੀ ਚੀਜ਼ ਤਾਂ ਹੈਗੀ ਆ ਜੀ, ਮਤਲਬ ਇਹ California ਡਿਪਾਰਟਮੈਂਟ ਫੂਡ ਐਗਰੀਕਲਚਰ ਤੇ ਕਾਉਂਟੀ ਐਗਰੀਕਲਚਰ ਕਮਿਸ਼ਨਰ, ਉਹਨਾਂ ਦੇ ਸਹਿਯੋਗ ਨਾਲ ਉਹ ਕਾਉਂਟੀ ਟਰੈਪ ਲਾਉਂਦੇ ਆ ਜੀ।
ਹੂੰ ਹੂੰ
ਟਰੈਪ ਨੂੰ ਅਸੀਂ ਜਾਲ ਕਹਿੰਦੇ ਹਾਂ। ਉਹ ਤੁਹਾਡੇ ਦਰਖਤਾਂ ਦੇ ਉੱਤੇ ਜਿੱਦਾਂ ਆਹ ਤੁਸੀਂ ਦੇਖਦੇ ਆ ਇਨਸੈਕਟ ਟਰੈਪ ਜਿਹੜੇ ਲੱਗੇ ਹੋਏ ਆ।
ਜਿਹੜੇ ਆ ਥੱਲੇ ਆ ਨਾਲ ਹੈ।
ਹਾਂਜੀ, ਆਹ ਜਿਹੜੇ ਲੱਗੇ ਹੋਏ ਆ, ਆਹ ਸਾਡਾ ਇੱਕ ਟਰੈਪ ਹੈਗਾ ਜੀ, ਯੈਲੋ ਪੈਨਲ ਟਰੈਪ ਹੈਗਾ।
ਠੀਕ ਹੈ।
ਇੱਕ ਆਹ ਸਾਡਾ ਇਨਸੈਕਟ ਟਰੈਪ ਹੈਗਾ ਜੀ।
ਠੀਕ ਹੈ। ਇਹ ਗੂੰਦ ਹੁੰਦੀ ਹੈ ਇਹਦੇ ਨਾਲ ਜੁੜੀ?
ਤੇ ਹਾਂਜੀ, ਇਹਦੇ ਵਿੱਚ ਇੱਕ ਤਾਂ ਯੈਲੋ ਕਲਰ ਹੈ ਜੀ, ਯੈਲੋ ਕਲਰ ਅਟਰੈਕਟ ਕਰਦਾ ਇਨਸੈਕਟ ਨੂੰ ਜਿੱਦਾਂ, ਤੇ ਦੂਜਾ ਉਹ ਸਟਿੱਕੀ ਹੁੰਦਾ ਜੀ, ਉਹਦੇ ਉੱਤੇ ਆ ਕੇ ਇਨਸੈਕਟ ਜਿੱਦਾਂ ਚਿਪਕ ਜਾਂਦਾ, ਫਿਰ ਉੱਥੋਂ ਤੁਸੀਂ ਉਹਨੂੰ ਆਇਡੈਂਟੀਫਾਈ ਕਰ ਸਕਦੇ ਆ।
ਉਹ ਅਟਰੈਕਟ ਕਰਦਾ। ਓਕੇ। ਹਾਂ ਹਾਂ
ਜਿੱਦਾਂ ਅੱਜ ਜਿੱਦਾਂ ਤੁਸੀਂ ਦੇਖ ਰਹੇ ਆ ਇੱਥੇ ਹੁਣ ਬਹੁਤ ਸਾਰੀਆਂ ਫਲਾਈਜ਼ ਜਿੱਦਾਂ ਚਿਪਕ ਨਾਲ ਜੁੜੀਆਂ ਹੋਈਆਂ ਨਾਲ।
ਓਕੇ। ਜੁੜੀਆਂ ਹੋਈਆਂ ਨਾਲ। ਹੂੰ ਹੂੰ ਹੂੰ
ਤੇ ਦੂਜਾ ਇੱਕ ਆਹ ਟਰੈਪ ਹੁੰਦਾ ਜੀ ਸਾਡਾ, ਇਹ ਵੀ ਫਲਾਈ ਟਰੈਪ ਆ ਜਿੱਦਾਂ।
ਹੂੰ
ਇਹਦੇ ਵਿੱਚ ਇਹ ਹੁੰਦਾ ਕਿ ਤੁਸੀਂ ਇੱਕ ਇਨਸਰਟ ਹੁੰਦਾ ਜਿਹਦੇ ਵਿੱਚ ਲੱਗਾ ਹੁੰਦਾ ਜਿੱਦਾਂ ਕੋਈ ਮਤਲਬ ਗੱਤਾ ਲਿਓਰ ਹੁੰਦਾ।
ਠੀਕ ਆ।
ਉਹ ਕੀ ਹੁੰਦਾ ਕਿ ਜਿਹੜੀਆਂ ਮੇਲ ਫਲਾਈਜ਼ ਹੁੰਦਾ ਉਹਨਾਂ ਨੂੰ ਅਟਰੈਕਟ ਕਰਦਾ।
ਠੀਕ ਆ।
ਜਦੋਂ ਮੇਲ ਫਲਾਈਜ਼ ਅਟਰੈਕਟ ਹੁੰਦੀਆਂ ਤੇ ਕਿਉਂਕਿ ਮੇਲ ਆਰ ਨੀਡਡ ਜਦੋਂ ਉਹਨਾਂ ਦੀ ਅੱਗੇ ਵਧਣ ਲਈ ਜਿੱਦਾਂ ਰਿਪਰੋਡਕਸ਼ਨ ਲਈ ਜਿੱਦਾਂ।
ਰੀਪਰੋਡਕਸ਼ਨ ਲਈ। ਜੀ।
ਸੋ ਇਸ ਕਰਕੇ ਇਹ ਅਸੀਂ ਫਲਾਈ ਜਿਹੜੇ ਆ, ਇਹ ਅਸੀਂ ਇਕੱਠੇ ਕੰਜੰਕਸ਼ਨ ਵਿੱਚ ਲਾਉਂਦੇ ਆ ਜਿੱਦਾਂ।
ਓਕੇ। ਠੀਕ ਆ।
ਹਾਂਜੀ, ਤੇ ਉੱਥੋਂ ਇਹ ਸਾਰੇ ਮਤਲਬ ਸਾਨੂੰ ਮਿਲਦੇ ਹੈਗੇ ਆ।
ਤੇ ਜੇ ਸਾਨੂੰ ਇਹ ਨਹੀਂ ਮਿਲਦੇ, ਇਹਦਾ ਮਤਲਬ ਅਸੀਂ ਕਹਿ ਰਹੇ ਹਾਂ ਵੀ ਇਸ ਏਰੀਆ ਦੇ ਵਿੱਚ ਫਲਾਈਜ਼ ਨਹੀਂ ਹੈਗੀਆਂ।
ਨਹੀਂ ਹੈਗੀਆਂ।
ਸਾਨੂੰ ਇਹ ਵੀ ਇਨਫੋਰਮੇਸ਼ਨ ਉਹ ਦੱਸਦੇ ਆ।
ਕਿੰਨੇ ਚਿਰ ਲਈ ਲਾਇਆ ਜਾਂਦਾ ਹੈ?
ਇਹ ਜੀ ਸਾਡਾ ਨਾਰਮਲ ਜਿਹੜੇ ਫਰੂਟ ਫਲਾਈ ਸਾਡਾ ਸੀਜ਼ਨ ਹੁੰਦਾ ਆ, ਉਹ ਮਈ ਤੋਂ ਸ਼ੁਰੂ ਹੋ ਜਾਂਦਾ ਤੇ ਮਈ ਤੋਂ ਲੈ ਕੇ ਅਕਤੂਬਰ ਦੇ ਐਂਡ ਤੱਕ ਹੁੰਦਾ ਜੀ ਇਹ।
ਹਾਂ ਹਾਂ
ਹਾਂਜੀ, ਅਕਤੂਬਰ ਦੇ ਐਂਡ ਤੱਕ। ਫਿਰ ਅਕਤੂਬਰ ਵਿੱਚ ਅਸੀਂ ਟਰੈਪ ਲਾਉਣੇ ਵਾਪਸ ਉਤਾਰਨੇ ਸ਼ੁਰੂ ਕਰ ਦਿੰਦੇ ਹਾਂ।
ਸੋ ਐਲਾਮੀਡਾ ਤੇ ਸੈਂਟਾ ਕਲਾਰਾ 'ਚ ਹੀ ਜ਼ਿਆਦਾ ਇਨਫੈਸਟੇਸ਼ਨ ਆ ਜਾਂ ਹੋਰ ਥਾਵਾਂ ਤੇ ਵੀ ਆ?
ਇਹ ਆਪਣੇ LA, Orange, San Diego, San Bernardino, ਉਹਨਾਂ ਕਾਉਂਟੀਜ਼ ਵਿੱਚ ਵੀ ਹੈਗੀ ਆ।
ਠੀਕ ਹੈ।
ਸਾਊਥ ਵਿੱਚ ਜ਼ਿਆਦੀ ਆ, ਪਰ ਮਤਲਬ ਨਾਰਥ ਵਿੱਚ ਘੱਟ ਆ। ਤੇ ਨਾਰਥ ਵਿੱਚ ਜਦੋਂ ਜਦੋਂ ਵੀ ਕੋਈ ਵੀ ਇਨਫੈਸਟੇਸ਼ਨ ਹੁੰਦੀ ਆ, ਉਹ ਲਿਮਟਿਡ ਏਰੀਆਜ਼ ਦੇ ਵਿੱਚ ਹੁੰਦੀ ਆ।
ਠੀਕ ਹੈ।
ਤੇ ਉਹਦੇ ਵਿੱਚ ਤਾਂ ਕਿ ਜਦੋਂ ਸਾਡੀਆਂ ਟਰੈਪਿੰਗ ਤੇ ਟਰੀਟਮੈਂਟ ਉੱਥੇ ਚੱਲਦੀ ਆ, ਤਾਂ ਕਿ ਉੱਥੇ ਫਿਰ ਉਹ ਜਦੋਂ ਜਦੋਂ ਫਿਰ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਜੀ, ਉਹ ਕੁਆਰੰਟੀਨ ਦੇ ਬਾਉਂਡਰੀਜ਼ ਵਿੱਚ ਆ ਜਾਂਦੀਆਂ। ਕੁਆਰੰਟੀਨ ਬਾਉਂਡਰੀਜ਼ ਹੁੰਦੀ ਹੈ ਵੀ ਜਦੋਂ ਤੁਸੀਂ ਉਸ ਬਾਉਂਡਰੀ ਦੇ ਵਿੱਚੋਂ ਜਿੱਥੇ ਫਲਾਈ ਦੀ ਆਪਣੀ ਉਹ ਹੁੰਦੀ ਹੈ, ਏਰੀਆ ਹੁੰਦਾ ਉਹਦਾ, ਉੱਥੋਂ ਤੁਸੀਂ ਕੋਈ ਨਰਸਰੀ ਦਾ ਸਟਾਕ, ਕੋਈ ਪਲਾਂਟਸ ਮੂਵ ਨਹੀਂ ਕਰ ਸਕਦੇ।
ਠੀਕ ਹੈ।
ਹਾਂਜੀ।
ਅੱਛਾ, ਆ ਥੋੜਾ ਦੱਸੋ ਵੀ ਆ ਕੀ ਆ ਇਹ? ਦੱਸਦੇ ਆ ਵੀ ਆ ਇਦਾਂ ਦੇ ਇਨਸੈਕਟ ਨੇ ਇੱਥੇ ਜਾਂ ਕੀ ਆ, ਇਹ ਨੇਟਿਵ ਨੇ, ਕੀ ਆ ਇਹ?
ਇਹ ਨੇਟਿਵ ਨਹੀਂ ਹੈਗੇ ਜੀ, ਇਹ ਸਾਡੀ ਇਨਸੈਕਟ ਕਲੈਕਸ਼ਨ ਹੈ। ਸਾਡੀ ਇੱਕ ਪਲਾਂਟ ਪੈਸਟ ਡਾਇਗਨੋਸਟਿਕ ਸੈਂਟਰ ਹੈਗਾ ਜੀ ਲੈਬੋਰੇਟਰੀ ਦੇ ਵਿੱਚ।
ਠੀਕ ਹੈ।
ਇਹਦਾ ਮਤਲਬ ਇਦਾਂ ਵੀ ਇਹ California ਦੀਆਂ ਨੇਟਿਵ ਫਲਾਈਜ਼ ਨਹੀਂ ਹੈਗੇ। ਹਾਂਜੀ, ਆਹ ਕੁਆਰੰਟੀਨ ਹੈਗਾ ਜੀ ਜਿੱਦਾਂ।
ਠੀਕ ਹੈ। ਸੋ ਰਾਈਟ now ਆਹ ਇਲਾਕੇ ਕੁਆਰੰਟੀਨ ਨੇ?
ਹਾਂਜੀ।
ਸੈਂਟਾ ਕਲਾਰਾ, ਇੱਕ ਅਲਾਮੀਡਾ ਕਾਉਂਟੀ 'ਚ ਦੋ ਕੁਆਰੰਟੀਨ ਇਸ ਵਕਤ ਚੱਲ ਰਹੇ ਨੇ।
ਠੀਕ ਹੈ।
ਤੇ ਇਹ ਉਹਦੀ ਪਿਕਚਰ ਹੈਗੀ ਆ।
ਠੀਕ ਹੈ।
ਸੋ
ਅੱਛਾ।
ਤੇ ਦੂਸਰਾ ਸਾਡਾ ਮੇਨ ਹੈਗਾ ਜੀ ਵੀ ਅਸੀਂ ਜਦੋਂ ਵੀ ਤੁਸੀਂ ਟਰੈਵਲ ਕਰਦੇ ਆ, ਜਦੋਂ ਵੀ ਆਪਣੇ ਲੋਕ ਇੰਡੀਆ ਤੋਂ ਆ ਰਹੇ ਆ, ਵਾਪਸ ਆ ਰਹੇ ਆ, ਜਾਂ ਅਸੀਂ ਇੰਡੀਆ ਨੂੰ ਜਾ ਰਹੇ ਆ, ਅਸੀਂ ਉਹਨਾਂ ਨੂੰ ਇਹ ਕਹਿ ਰਹੇ ਆ ਵੀ ਤੁਸੀਂ ਆਹ ਆਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਤੁਸੀਂ ਪੈਕ ਨਾ ਕਰੋ ਆਪਣੇ ਸਮਾਨ ਦੇ ਵਿੱਚ।
ਹਾਂ ਹਾਂ
ਹਾਂਜੀ, ਕੋਈ ਵੀ ਫਰੂਟਸ ਜਾਂ ਵੈਜੀਟੇਬਲਸ ਆ ਜਿੱਦਾਂ, ਤੁਸੀਂ ਇਹ ਚੀਜ਼ਾਂ ਦਾ ਖਿਆਲ ਰੱਖੋ ਜਦੋਂ ਤੁਸੀਂ ਪੈਕਿੰਗ ਕਰਦੇ ਨਾ ਲੈ ਕੇ ਜਾਓ, ਨਾ ਲੈ ਕੇ ਆਓ।
ਨਾ ਲੈ ਕੇ ਜਾਓ, ਨਾ ਲੈ ਕੇ ਹਾਂ ਹਾਂ
ਕੁਛ ਕੁਛ ਆਪਣੇ Punjabi ਭਰਾ ਜਿਹੜੇ ਹੈਗੇ ਆ, ਉੱਥੋਂ ਕੁਛ ਬੀ ਲੈ ਆਉਂਦੇ ਆ ਜੀ ਸਬਜ਼ੀਆਂ ਦੇ ਜਾਂ ਫਲਾਂ ਦੇ। ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਕਈ ਕਈ ਜਿਹੜੀਆਂ ਬਿਮਾਰੀਆਂ ਹੁੰਦੀਆਂ, ਉਹ ਬੀ ਸੀਡ ਬੋਰਨ ਹੁੰਦੀਆਂ ਜੀ। ਉਹ ਬੀਜ ਵਿੱਚੋਂ ਵੀ ਹੋ ਸਕਦੀਆਂ, ਜਦ ਕਿ ਸਾਨੂੰ ਉਦੋਂ ਨਹੀਂ ਪਤਾ ਹੁੰਦਾ। ਜਦੋਂ ਅਸੀਂ ਬੀਜ ਨੂੰ ਸੋਇਲ ਦੇ ਵਿੱਚ ਪਾ ਕੇ ਉਹਨੂੰ ਗਰੋ ਕਰਦੇ ਆ, ਉਹ ਕਈ ਬਿਮਾਰੀਆਂ ਉਹਦੇ ਵਿੱਚ ਹੁੰਦੀਆਂ ਜਦੋਂ ਬਾਹਰੋਂ ਆਉਂਦੇ ਆ।
ਉਦੋਂ
ਸੋ ਇਸੇ ਕਰਕੇ ਤੁਸੀਂ ਦੇਖੋ ਕਿ ਅਸੀਂ ਆਰਗੈਨਿਕ ਸੀਡ ਇੱਥੇ ਡਿਸਟ੍ਰੀਬਿਊਟ ਕਰ ਰਹੇ ਹਾਂ ਲੋਕਾਂ ਵਾਸਤੇ, ਤਾਂ ਕਿ ਉਹਨਾਂ ਨੇ ਜੇ ਕੋਈ ਸਬਜ਼ੀਆਂ ਉਗਾਉਣੀਆਂ ਹੈਗੀਆਂ ਤਾਂ ਉਹ ਇੱਥੋਂ ਬੀਜ ਸਾਡੇ ਕੋਲ ਲੈ ਕੇ ਜਾਣੇ।
ਠੀਕ ਹੈ।
ਅਸੀਂ ਵੈਸੇ ਹੀ ਫ੍ਰੀ ਆਫ ਕਾਸਟ ਦੇ ਰਹੇ ਹਾਂ ਜੀ, ਤਾਂ ਕਿ ਉਹ ਆਪਣੇ
ਠੀਕ ਹੈ। ਉਹਨਾਂ ਰੈਗੂਲਰ ਵਾਲਮਾਰਟ, ਹੋਮ ਡਿਪੋ, ਉਹੋ ਜਿਹੇ ਥਾਵਾਂ ਤੋਂ ਵੀ ਮਿਲਦੇ ਆ?
ਹਾਂਜੀ, ਉੱਥੇ ਮਿਲ ਜਾਂਦੇ। ਇਹ USDA organic ਹੈਗੇ ਆ ਜੀ।
ਠੀਕ ਹੈ ਜੀ।
ਇਹ ਸਾਰੇ ਆਰਗੈਨਿਕ ਸੀਡ ਤੁਸੀਂ ਇੱਥੋਂ ਲਿਜਾ ਸਕਦੇ ਆ, ਫਲਾਂ ਦੇ, ਫੁੱਲਾਂ ਦੇ, ਸਬਜ਼ੀਆਂ ਦੇ।
ਠੀਕ ਹੈ ਜੀ।
ਤੇ ਤੁਸੀਂ ਆਪਣੇ ਬੈਕਯਾਰਡ ਦੇ ਵਿੱਚ, ਆਪਣੀ ਬਗੀਚੀ ਦੇ ਵਿੱਚ ਉਗਾ ਕੇ ਇਹ ਦੇਖ ਸਕਦੇ ਆ।
ਠੀਕ ਹੈ।
ਤੇ ਮਤਲਬ ਫਿਰ ਅਸੀਂ ਚਾਹੁੰਦੇ ਆ ਵੀ ਤੁਸੀਂ ਅੱਗੇ ਸਾਨੂੰ ਦੱਸੋ ਵੀ ਤੁਹਾਡੀ ਸੋਇਲ ਟਾਈਪ ਕਿੱਦਾਂ ਦੀ ਆ, ਤੁਹਾਡੇ ਇਹ ਹੋਏ ਜਾਂ ਨਹੀਂ ਹੋਏ। ਫਿਰ ਅਸੀਂ ਮਤਲਬ ਅਸੀਂ ਆਪਣੇ ਆਪ ਨੂੰ ਇੰਪਰੂਵ ਹੋਰ ਕਰਨਾ ਚਾਹੁੰਦੇ ਆ ਜੀ ਇਹਦੇ ਬਾਰੇ।
ਠੀਕ ਹੈ। ਤੇ ਆ ਤਿਤਲੀਆਂ ਦਾ ਦੱਸਿਓ, ਇਹ ਕੀ ਹੈ? ਇਹ ਨੇਟਿਵ ਨੇ? ਇਹ ਐਜ਼ ਏ ਇਨਸੈਕਟ ਤਾਂ ਨਹੀਂ ਹੈ?
ਨਹੀਂ ਜੀ, ਇਹ ਨੇਟਿਵ। ਇਹ ਜਿਹੜੀਆਂ ਬਟਰਫਲਾਈਜ਼ ਹੁੰਦੀਆਂ ਜਿੱਦਾਂ, ਇਹ ਬੇਸਿਕਲੀ ਸਾਡੇ ਬੈਨੀਫੀਸ਼ੀਅਲਸ ਹੀ ਹੁੰਦੇ ਆ।
ਠੀਕ ਹੈ।
ਤੇ ਜਿੱਦਾਂ ਸਾਡੀਆਂ ਹਨੀ ਬੀਜ਼ ਬੈਨੀਫੀਸ਼ੀਅਲ ਜਿਹੜੇ ਮਿੱਤਰ ਕੀੜੇ ਹੁੰਦੇ ਆ, ਇਸੇ ਤਰ੍ਹਾਂ ਸਾਡੀਆਂ ਫਲਾਈਜ਼ ਹੁੰਦੀਆਂ ਜਿੱਦਾਂ, ਪਰ ਇਹ ਮਤਲਬ ਅਸੀਂ ਕਲੈਕਸ਼ਨ ਕੀਤੀ ਆ, ਇਹ ਮਤਲਬ ਇਹ ਕਹਿ ਲਓ ਵੀ ਇਹ ਮਤਲਬ ਦੁਨੀਆ ਦੇ ਵੱਖ-ਵੱਖ ਹਿੱਸਿਆਂ ਤੋਂ ਜਿੱਦਾਂ ਉਹਨਾਂ ਨੇ ਬਟਰਫਲਾਈਜ਼ ਦੀ ਕਲੈਕਸ਼ਨ ਕਰਕੇ ਇੱਥੇ ਲੈ ਕੇ ਆਂਦੀ ਆ। ਇਹਦਾ ਮੇਨ ਰੀਜ਼ਨ ਤਾਂ ਹੈਗਾ ਕਿ ਬੱਚੇ ਜਦੋਂ ਆਉਂਦੇ ਆ ਇੱਥੇ, ਛੋਟੇ ਸਕੂਲਾਂ ਦੇ ਬੱਚੇ ਆਉਂਦੇ ਆ, ਅਸੀਂ ਚਾਹੁੰਦੇ ਆ ਕਿ ਉਹ ਸਾਨੂੰ ਸਵਾਲ ਪੁੱਛਣ ਇਹਦੇ ਬਾਰੇ ਜਿੱਦਾਂ, ਜਾਂ ਉਹ ਫਲਾਈਜ਼ ਬਾਰੇ ਸਵਾਲ ਪੁੱਛਣ, ਤਾਂ ਕਿ ਉਹਨਾਂ ਦੀ ਕਿਉਰਿਓਸਿਟੀ ਜਾਗੇ ਤੇ ਜੇ ਕੋਈ ਬੱਚਾ ਕੱਲ੍ਹ ਨੂੰ ਇਸ ਲਾਈਨ ਦੇ ਵਿੱਚ ਆਉਣਾ ਚਾਹੁੰਦਾ ਆ, ਅਸੀਂ ਉਹਦੀ ਹੈਲਪ ਕਰ ਸਕੀਏ।
ਅਟਰੈਕਟਿਵ ਹੈ। ਆਮ ਲੋਕਾਂ ਦੇ ਲਈ ਤੁਹਾਡੇ ਤੱਕ ਰੀਚ ਆਊਟ ਕਰਨਾ, ਤੁਹਾਡੇ ਮਹਿਕਮੇ ਤੱਕ ਰੀਚ ਆਊਟ ਕਰਨਾ ਕਿੱਦਾਂ ਆ? ਤੇ ਨਾਲੇ ਕੀ ਘਰਾਂ ਦੀਆਂ ਬਗੀਚੀਆਂ ਲਈ ਕੋਈ ਪ੍ਰੋਗਰਾਮ, ਕੋਈ ਗ੍ਰਾਂਟਸ, ਕੋਈ ਇੱਦਾਂ ਦੀਆਂ ਚੀਜ਼ਾਂ ਵੀ ਅਵੇਲੇਬਲ ਨੇ CDFA ਵੱਲੋਂ?
ਹਾਂਜੀ, ਆਮ ਪਹਿਲਾ ਕੁਐਸਚਨ ਤੁਹਾਡਾ, ਜੇ ਕਿਸੇ ਨੇ ਸਾਡੇ ਤੱਕ ਰੀਚ ਕਰਨਾ ਹੈਗਾ, ਆਹ ਨੰਬਰ ਹੈਗਾ ਜੀ, 800 ਨੰਬਰ ਇਹਦੇ ਉੱਤੇ ਲਿਖਿਆ, ਪੈਸਟ ਹੌਟਲਾਈਨ।
ਠੀਕ ਹੈ ਜੀ।
ਤੁਸੀਂ ਇਸ ਨੰਬਰ ਤੇ ਕੰਟੈਕਟ ਕਰਕੇ ਦੱਸ ਸਕਦੇ ਆ ਜੇ ਤੁਹਾਨੂੰ ਕੋਈ ਇਸ਼ੂ ਹੈਗਾ।
ਓਕੇ।
ਵੈਸੇ ਇੱਕ ਸਾਡੀ CDFA ਦੀ ਆਪਣੀ ਵੈਬਸਾਈਟ ਵੀ ਹੈਗੀ ਆ ਜੀ, ਸਾਡਾ ਪਬਲਿਕ ਸਾਈਟ ਹੈਗੀ ਆ, ਤੁਸੀਂ ਉੱਥੇ ਰੀਚ ਆਊਟ ਕਰ ਸਕਦੇ ਆ ਤੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਆ ਤੁਸੀਂ ਜਿੱਦਾਂ।
ਹੂੰ ਹੂੰ
ਫਿਰ ਤੁਸੀਂ ਸਾਡੇ ਨਾਲ ਕੰਟੈਕਟ, ਸਾਨੂੰ ਈਮੇਲ ਵੀ ਕਰ ਸਕਦੇ ਆ, ਸਾਡੇ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਆ।
ਠੀਕ ਹੈ ਜੀ। ਹੂੰ ਹੂੰ
ਤੇ ਦੂਸਰਾ ਕੁਐਸਚਨ ਸੀ ਤੁਹਾਡਾ ਵੀ ਮਤਲਬ
ਬਗੀਚੀ ਲਈ ਕੋਈ ਹੈਲਪ, ਕੋਈ ਗ੍ਰਾਂਟ, ਕੋਈ ਇੱਦਾਂ ਦੀ ਚੀਜ਼?
ਹਾਂਜੀ, ਇੱਕ ਸਾਡਾ ਹੈਗਾ ਜੀ, ਸਾਡਾ ਡਿਪਾਰਟਮੈਂਟ ਹੈਗਾ ਆ Office of Agriculture Resilience and Sustainability Management।
Okay.
ਉਹ ਡਿਪਾਰਟਮੈਂਟ ਜਿਹੜਾ ਹੈਗਾ, ਜਾਂ ਇੱਕ ਸਾਡਾ ਆਫਿਸ ਆਫ ਐਨਵਾਇਰਮੈਂਟਲ ਫਾਰਮਿੰਗ ਹੁੰਦਾ ਸੀ ਪਹਿਲਾਂ, ਉਹ ਜਿਹੜੀਆਂ ਵੀ ਤੁਹਾਡੀਆਂ ਫਾਰਮਿੰਗ ਦੀਆਂ ਗ੍ਰਾਂਟਸ ਹੁੰਦੀਆਂ, ਜਾਂ ਤੁਸੀਂ ਆਪਣੇ ਕੋਈ ਸਬਸਿਡਾਈਜ਼ ਜਿਹੜੀਆਂ ਕੋਈ ਚੀਜ਼ਾਂ ਆਪਣੇ, ਜਿੱਦਾਂ ਕੋਈ ਤੁਸੀਂ ਇਰੀਗੇਸ਼ਨ ਆਪਣੀ ਸਬਸਿਡਾਈਜ਼ ਕਰਨਾ ਚਾਹੁੰਦੇ ਆ, ਜਾਂ ਤੁਹਾਨੂੰ ਕੋਈ ਬੂਟਿਆਂ ਲਈ ਕੋਈ ਹੈਗੀਆਂ ਜਿੱਦਾਂ, ਜਾਂ ਸੋਇਲ ਲਈ ਜਾਂ ਵਾਟਰ ਲਈ, ਉਹ ਤੁਸੀਂ ਉਸ ਆਫਿਸ ਨਾਲ ਕੰਟੈਕਟ ਕਰ ਸਕਦੇ ਆ ਜੀ।
ਹੂੰ ਹੂੰ ਠੀਕ ਹੈ ਜੀ।
ਤੇ ਉਹ ਤੁਹਾਨੂੰ ਉਹਦੇ ਬਾਰੇ ਪੂਰੀ ਜਾਣਕਾਰੀ ਦੇਣਗੇ। ਹਾਂਜੀ,
ਬਹੁਤ ਬਹੁਤ ਧੰਨਵਾਦ ਰਾਜ ਜੀ ਤੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਤੇ ਇਨਫੋਰਮੇਸ਼ਨ ਸਾਂਝੀ ਕਰਨ ਦੇ ਲਈ। ਕਵਰੇਜ ਜਾਰੀ ਰਹੇਗੀ Punjabi Radio USA ਦੇ ਉੱਤੇ 46ਵੇਂ ਮਹਾਨਗਰ ਕੀਰਤਨ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।